ਆਹ ਤਾਂ ਜਵਾਕ ਲੈਣਗੇ ਨਜ਼ਾਰੇ। ਲੈ ਆਹ ਦੇਖ।
ਕੀ ਹਾਲ ਆ ਲਾਲਾ ਜੀ? ਸੋਨੂੰ ਹੀ ਭਾਲਦਾ ਫਿਰਦਾ ਸੀ, ਬੜਾ ਮਿਲੇ ਮੌਕੇ ਤੇ।
ਉਹ ਕਿਵੇਂ ਆ? ਹੋ ਠੀਕ ਐ?
ਵਧੀਆ, ਝੂਟੇ ਲਈ ਜਾਂਦੇ ਹੋ ਹੈਂ?
ਹੋਰ ਝੂਟੇ ਲੈਣੀ ਆ, ਦੇਖ ਆ ਜਵਾਕਾਂ ਵਾਸਤੇ ਲੈ ਕੇ ਜਾਣਾਗਾ।
ਲੈਨੇ ਆ ਨਜ਼ਾਰੇ।
ਆਹ ਦੇਖ ਕਿਉਂ ਵਧੀਆ ਨਾ?
ਮੈਂ ਸੋਨੂੰ ਭਾਲਦਾ ਫਿਰਦਾ ਸੀ।
ਅੱਛਾ ਆ ਹਾਂ, ਬੋਲ ਦੱਸ ਕਿਵੇਂ ਸੀ?
ਉਹ ਆ ਸੋਫੇ ਲੈਣੇ ਸੀ ਆਪਾਂ। ਪ- ਹਾਂ।
ਸੋਫੇ ਲੈਣੇ ਸੀ? ਆ ਸੇ ਫਿਰ ਇੱਥੋਂ ਲੈ ਕੇ ਜਾ ਫਿਰ।
ਨਹੀਂ, ਉਹ ਪਰ ਉਹਨਾਂ 'ਚ ਦਿੱਕਤ ਆਉਂਦੀ ਹੈ ਇੱਕ।
ਕਾਹਦੀ ਆਉਂਦੀ ਆ?
ਮੈਂ ਲੈ ਉਹ ਬਹਿ ਜਾਂਦੇ ਆ ਵਿਚਾਲਿਓਂ, ਟੋਏ ਜੇ ਪੈ ਜਾਂਦੇ ਆ ਉਹਨਾਂ 'ਚ।
ਉਹ ਪਤੰਦਰਾ ਉਹ ਸਪਰਿੰਗ ਮਾੜੇ ਹੋਣਗੇ, ਐ ਨਹੀਂ ਪਤਾ ਕਿ ਹੁਣ ਤੇਰੇ ਵਿਆਹ ਮੌਕੇ ਤੇ ਹੋਣਗੇ ਮੈਨੂੰ ਲੱਗਦਾ।
ਉਹ ਫਿਰ ਉਹ ਚੀਜ਼ ਨਾ ਨਾ ਦੁਬਾਰਾ ਮਿਲ ਜੇ ਆਪਾਂ ਨੂੰ, ਬਈ ਟੋਏ ਜੇ ਪੈ ਜਾਣ ਵਿੱਚ।
ਉਹ ਕੁਛ ਨਹੀਂ ਟੋਏ ਪੈਂਦੇ, ਤੂੰ ਮੇਰੀ ਗੱਲ ਸੁਣ ਲੈ, ਇਹਨਾਂ ਕੋਲੇ ਚੀਜ਼ ਪੂਰੀ ਵਧੀਆ ਕੁਆਲਿਟੀ ਆ ਮੁਸਕਾਨ ਫਰਨੀਚਰ ਵਾਲਿਆਂ ਦੇ ਕੋਲੇ।
ਹਾਂ।
ਆਹ ਦੇਖ ਐਡਾ ਵੱਡਾ ਬੋਰਡ ਲੱਗਿਆ ਹੋਇਆ ਤੇ ਐਡੀ ਵੱਡੀ ਦੁਕਾਨ ਆ, ਤਿੰਨ ਮੰਜ਼ਲੀ ਦੁਕਾਨ ਆ ਗਈ।
ਅੱਛਾ, ਆਪਣੀ ਆ ਬੰਦੇ ਬੰਦੇ ਆਪਣੀ ਆ ਇਹ।
ਤੂੰ ਦੇਖ, ਆ ਜਾ ਫਿਰ ਤੈਨੂੰ ਦਿਖਾਵਾਂ ਲੈ।
ਚਲੋ ਫਿਰ ਦਬਾ ਦਿਓ। ਆ ਜਾਓ ਫਿਰ, ਆਪਣੀ ਆ ਬੰਦੇ।
ਤੂੰ ਤਾਂ ਤੂੰ ਤਾਂ ਫਿਰ ਜਮਾ ਮੌਕੇ ਤੇ ਹੀ ਆ ਗਿਆ।
ਮੈਂ ਤਾਂ ਜਮਾਂ ਸੋਨੂੰ ਭਾਲਦਾ ਫਿਰਦਾ ਸੀ, ਜਮਾਂ ਤੁਸੀਂ ਪੂਰੇ ਬੈਠੇ।
ਆ ਜਾ ਆ ਜਾ, ਚੱਲ ਆ ਜਾ, ਆ ਜਾ।
ਚਲੋ,
ਆਹ ਦੇਖ, ਆਹ ਦੇਖ ਸੋਫੀ ਕਿਉਂ ਪਿਆਣਾ ਭੰਡਾਰ ਭਰਾ, ਦੇਖ ਤੂੰ ਡਿਜ਼ਾਈਨ ਦੇਖ ਤੂੰ ਨਾਲੇ।
ਡਿਜ਼ਾਈਨ ਤਾਂ ਬੜਾ ਸੋਹਣੇ ਆ ਸੇਠਾ। ਆ ਆ ਸੇ ਉਰੇ ਆਓ ਇੱਧਰ।
ਹਾਂ,
ਆਹ ਥਾਂ ਨਾ ਇਹ ਟੋਏ ਜੇ ਪੈ ਜਾਂਦੇ ਆ, ਇੰਨੇ ਇੰਨੇ ਟੋਏ ਪਏ ਪਏ ਆ, ਉਹ ਬਹਿ ਜਾਂਦੇ ਆ।
ਓਏ ਇਹਨਾਂ ਕੋਲੇ ਸਪਰਿੰਗ ਵਧੀਆ ਲਾਏ ਹੋਏ ਆ ਕੁਆਲਿਟੀ ਦੇ। ਹਾਂ, ਬਹਿੰਦਾ ਨੀ ਨਾ ਦੇਖ, ਉਹ ਐ ਥੋੜੀਆਂ ਵਿੱਚੇ ਵਿੱਚ ਜੱਪ ਜੂਗਾ।
ਹਾਂ, ਇਹ ਤਾਂ ਜਮਾਂ ਹੀ ਨਹੀਂ ਬਹਿੰਦਾ। ਨਾ, ਉਹ ਵਿੱਚ ਹੀ ਬਹਿ ਜਾਂਦਾ। ਹਾਂ,
ਆ ਜਾ ਤੈਨੂੰ ਹੋਰ ਦਿਖਾਵਾਂ, ਤੈਨੂੰ ਮੰਤਰੀਆਂ ਦਾ ਸੋਫਾ ਦਿਖਾਉਣਾ ਤੈਨੂੰ, ਮੰਤਰੀਆਂ ਵਾਲਾ।
ਮੰਤਰੀਆਂ ਵਾਲਾ।
ਆਹੋ, ਉਹ ਲਵਾ ਹੁਣ, ਅੱਜ ਕੱਲ ਟ੍ਰੈਂਡ ਆ ਉਹਦਾ ਨਾਲੇ।
ਅੱਛਾ, ਨਹੀਂ ਡਿਜ਼ਾਈਨ ਤਾਂ ਆ ਵੀ ਬੜਾ ਸੋਹਣਾ ਹੈ।
ਹਾਂ, ਉਹ ਪਿਆ ਆ ਵੀ ਸੋਹਣਾ ਗਾ, ਸਾਰੀ ਸੋਹਣੀ ਹੈਗੀ, ਜਿਹੜੀ ਮਰਜ਼ੀ ਦਾ ਕੁਆਲਿਟੀ ਲੈ ਜਾ। ਨਾਲੇ ਨਾਲੇ ਤੈਨੂੰ ਉਹ ਦਿਖਾਉਣਾ ਮੰਤਰੀਆਂ ਦਾ ਸੋਫਾ ਲਿਆ ਦਿਖਾਵਾਂ ਤੈਨੂੰ।
ਹੂੰ,
ਆਹ ਦੇਖ ਮਹਾਰਾਜਿਆਂ ਵਾਲਾ।
ਮਹਾਰਾਜਾ ਵਾਲਾ, ਮਹਾਰਾਜਾ ਵਾਲਾ ਸੋਫਾ ਇਹ।
ਹੁਣ ਮਹਾਰਾਜਾ ਤਾਂ ਹੈ ਨੀ ਗੇ, ਹੁਣ ਤਾਂ ਇਕੱਲੇ ਮੰਤਰੀ ਰਹਿ ਗਏ, ਮਹਾਰਾਜਾ ਉਹੀ ਆ।
ਹਾਂ, ਉਹੀ ਆ। ਹਾਂ, ਇਹ ਮੰਤਰੀਆਂ ਦੇ ਦਫ਼ਤਰਾਂ 'ਚ, ਘਰਾਂ 'ਚ ਪਏ ਹੁੰਦੇ ਆ ਇਹ।
ਆਹ ਦੇਖ ਕਿਉਂ, ਦੇਖ ਕਿਉਂ। ਹਾਂ, ਬਾਕੀ ਆ ਟਕੇ ਪਿਆ ਭਾਈ, ਐਵੇਂ ਕਹੀ ਕੱਲ ਤੇਰੀ ਝੂਠ ਮਾਰਦੀ ਜਵਾਕ ਨਾ, ਤਾਂ ਕਰਕੇ ਟਕੇ ਪਿਆ ਇਹ।
ਹਾਂ, ਪਰ ਇਹਦਾ ਫਿਰ ਸੇਠ ਜੀ, ਲਾਲਾ ਜੀ, ਮੁੱਲ ਬਹੁਤ ਜ਼ਿਆਦਾ ਹੋਊ ਇਹਨਾਂ ਦਾ।
ਹਾਂ ਹਾਂ, ਉਹ ਕੋਈ ਮੁੱਲ ਨਹੀਂ, ਪਹਿਲੀ ਗੱਲ ਤਾਂ ਸਿਰੇ ਦੀ ਕੁਆਲਿਟੀ ਦਿੰਦੇ ਆ, ਪਰ ਉਹੀ ਗੱਲ ਕਰਤੀ ਆ ਜੱਟਾਂ ਵਾਲੀ, ਜਿਹੜੀ ਤੂੰ ਕਹਿੰਦਾ ਕੁਆਲਿਟੀ ਵੀ ਫਲਾਣਾ ਤੇ ਕੁਆਲਿਟੀ ਸਿਰਾ ਦਿੰਦਾ, ਰੇਟ ਨੂੰ ਰੇਟ ਨੂੰ ਨਾ ਜਾਇਆ ਕਰੋ, ਕੁਆਲਿਟੀ ਨੂੰ ਦੇਖਿਆ ਕਰੋ, ਕੁਆਲਿਟੀ ਅੱਜ ਕੱਲ੍ਹ ਚੱਲਦੀ।
ਹਾਂ, ਅੱਛਾ ਅੱਛਾ, ਨਹੀਂ ਫੇਰ ਵੀ ਜਾਇਜ਼ ਰੇਟ ਆ।
ਹਾਂ ਹਾਂ, ਜਾਇਜ਼ ਰੇਟ ਜਮਾ।
ਅੱਛਾ,
ਹਾਂ, ਤੈਨੂੰ ਹੋਰ ਦਿਖਾਉਣਾ, ਆ ਜਾ। ਆਹ ਦੇਖ, ਆਹ ਨਵਾਂ ਡਿਜ਼ਾਈਨ ਚੱਲਦਾ, ਦੇਖ ਦੇਖ ਪੂਰੇ ਬਰਾਂਡੇ ਜਿੱਦਾਂ ਪਿਆ ਨਾ ਇੱਕ ਸੋਫਾ ਸੈੱਟ ਦੇਖ ਤੂੰ।
ਹਾਂ
ਤੁਹਾਡੇ ਜੱਟਾਂ ਦੇ ਬਰਾਂਡੇ ਹੁੰਦੇ ਨਾ, ਬਰਾਂਡੇ ਜੇ।
ਹਾਂ, ਪੂਰੇ ਬਰਾਂਡੇ 'ਚ ਆਜੂ।
ਹਾਂ, ਪੂਰੇ ਬਰਾਂਡੇ ਚੱਲ ਤੁਹਾਡੇ ਇਹ। ਨਾਲੇ ਜਿਵੇਂ ਮਰਜ਼ੀ ਕੋਈ ਮੀਟਿੰਗ ਕਰਨੀ ਹੋਵੇ ਆਪਦੇ ਪਰਿਵਾਰ ਨੇ, ਕੋਈ ਵਿਆਹ ਸ਼ਾਦੀ ਦੇ ਬੰਦੇ ਆ ਜਾਣ ਹਨਾ, ਪੂਰੇ ਵਧੀਆ ਅਗਲੇ ਖਾ ਪੀ ਲੈਂਦਾ, ਵਧੀਆ ਵਧੀਆ ਜਵਾਕ ਕਰ ਲੈਂਦਾ ਬੰਦਾ।
ਹਾਂ, ਹੂੰ, ਹਾਂ, ਨਹੀਂ ਡਿਜ਼ਾਈਨ ਵੀ ਸੋਹਣੇ ਆ ਤੇ ਬਹਿੰਦੇ ਵੀ ਨਹੀਂ, ਟੋਏ ਜੇ ਵੀ ਨਹੀਂ ਪੈਂਦੇ, ਮਜ਼ਬੂਤੀ ਚ ਆ।
ਨਾ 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 ਨਾ, ਪੂਰੇ ਕੱਸੇ ਪਿਆ ਨਾਲੇ ਨਾਲੇ ਪੁੱਲ ਲੱਗਦੇ ਬੈਠਣ ਨੂੰ ਵਧੀਆ ਉਹ ਲੱਗਦਾ, ਸਲੀਨ ਜਿਹਾ ਨਾਲੇ ਦੇਖ ਤੂੰ ਆਹ ਚੀਜ਼ਾਂ।
ਹਾਂ, ਮਜ਼ਬੂਤੀ ਚ ਆ। ਆ ਵੀ ਵਧੀਆ।
ਹਾਂ ਪਾ ਨਹੀਂ, ਆਹ ਡਿਜ਼ਾਈਨ ਦੇਖ ਕਿੰਨਾ ਵਧੀਆ ਹੈ ਨਾ ਬਣਾਇਆ ਹੋਇਆ।
ਹਾਂ ਜੀ, ਡਿਜ਼ਾਈਨ ਬੜਾ ਸੋਹਣਾ ਹਨਾ। ਉਹ ਗੱਡੀਆਂ 'ਚ ਹੁੰਦੇ ਆ ਜਿਵੇਂ ਸੀਟਾਂ ਤੇ ਉੱਤੇ ਲਾਇਆ ਵਾ, ਉਵੇਂ ਆ।
ਹਾਂ, ਉਵੇਂ ਆ ਨਾ, ਦੇਖ ਐਂ ਲਾ ਕੇ ਬੰਦਾ ਬਹਿ ਜਾਂਦਾ।
ਹਾਂ, ਆਏ ਆਏ ਬਹਿ ਜਾਓ।
ਹਾਂ, ਨਾਲੇ ਐਂ ਕਰਕੇ ਬੰਦਾ ਪੈ ਵੀ ਜਾਂਦਾ ਤੇ ਸਿਰ ਲੱਗ ਜਾਂਦਾ ਵਧੀਆ ਆਰਾਮ ਨਾਲ।
ਹਾਂ, ਆਰਾਮਦਾਰੀ ਨਾਲ।
ਹਾਂ, ਤੇ ਫਿਰ ਮੇਰੀ ਗੱਲ ਸੁਣ, ਹੁਣ ਲੋਕਾਂ ਨੂੰ ਵੀ ਦੱਸ ਦੇ ਵੀ ਆਉਣਾ ਕਿੱਥੇ ਪਤੰਦਰਾ, ਕਿੱਥੇ ਆਉਣਾ ਪਊਗਾ।
ਆਉਣਾ ਲਾਲਾ ਜੀ ਪਊ ਜਿਹੜਾ ਜੌੜੇ ਪੁਲਾਂ ਤੋਂ ਰਾਮਪੁਰਾ ਬਾਈਪਾਸ ਨੂੰ ਰੋਡ ਜਾਂਦਾ, ਪੁਲ ਨੰਬਰ ਤਿੰਨ ਦੇ ਜਮਾ ਬਿਲਕੁਲ ਸਾਹਮਣੇ ਮੁਸਕਾਨ ਫਰਨੀਚਰ ਗੈਲਰੀ ਵਾਲੇ ਆ, ਨੇੜੇ ਡਾਕਟਰ ਆਰਪੀ ਹਸਪਤਾਲ।
ਹਾਂ ਹਾਂ, ਆ ਬਾਕੀ ਭਾਈ ਨੰਬਰ ਚੱਲੀ ਜਾਂਦਾ ਇਹ ਡਿਸਪਲੇ ਤੇ, ਸਕਰੀਨ ਤੇ, ਤੇ ਭੱਜ ਕੇ ਲਾ ਲਓ ਜਾਂਦਾ ਇਹ ਡਿਸਪਲੇ ਤੇ ਸਕਰੀਨ।
ਸਕਰੀਨ ਤੇ, ਸਕਰੀਨ ਤੇ।